ਉਹਨਾ ਸੋਚਦੇ ਹਾਂ ਅਜਰਾ ਕੀ ਘਟਨਾ ਵਾਪਰੀ ਅੱਜ ਇੱਥੇ ਰੌਂਗਲਾ ਏਰੀਆ ਚ ਇੱਕ ਮੇਜਰ ਐਕਸਚੇਂਜ ਆਫ ਫਾਇਰ ਹੋਇਆ ਹੈ ਜੀ ਮਨਜੋ ਬੀਜਪੀ ਪੰਜਾਬ ਦੀ ਪਾਲਿਸੀ ਜਿਹੜੀ ਹੈਗੀ ਆ ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਸ ਉਹ ਬਿਲਕੁਲ ਸਾਨੂੰ ਕਲੀਅਰ ਆ ਤੇ ਦੋਨੇ ਸ਼ਾਪ ਸ਼ੂਟਰ ਜਿਹੜੇ ਆ ਦਵਿੰਦਰ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਸੀ ਤੇ ਦੋਨਾਂ ਦੇ ਉੱਪਰ ਕਤਲ ਇਰਾਦਾ ਕਤਲ ਦੇ ਪਹਿਲਾਂ ਵੀ سنگੀਨ ਧਾਵਾਂ ਦੇ ਕਈ ਮੁਕਦਮੇ ਆ ਜਿਹੜੇ ਆ ਉਹ ਦਰਜ ਨੇ ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਸਾਡੇ ਐਸਪੀ ਡੀ ਸਾਹਿਬ ਕੋਲ ਇਨਚਾਰਜ ਸੀਆਈਏ ਕੋਲ ਜਦੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਰੋਕਨ ਦਾ ਸਰੈਂਡਰ ਕਰਨ ਦਾ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤਾਬੜ ਤੋੜ ਚਾਰ ਤੋਂ ਪੰਜ ਗੋਣ ਜਿਹੜੇ ਆ ਫਾਇਰ ਕੀਤੇ ਜਾਨੋ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਨੇ ਬੜੀ ਬਾਧਰੀ ਦਾ ਪਰਚਾ ਦਿੰਦੇ ਹੋਏ ਤੇ ਇਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਦੋਨਾਂ ਦੀ ਲੋਅਰ ਬੋਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ ਤੇ ਮੂਰਲੀ ਪੁਸ਼ਕੀ ਜਿਹੜੀ ਇਹਨਾਂ ਤੋਂ ਕੀਤੀ ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਪੁਰ ਏਰੀਏ ਦੇ ਕਿਸੇ ਬਿਜ਼ਨਸਮੈਨ ਨੂੰ ਦਵੰਦਰ ਬੰਬੀਹਾ ਗੈਂਗ ਦੇ ਇਸ਼ਾਰੇ ਤੇ ਇਹਨਾਂ ਨੇ ਉਹ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੇ ਉਸ ਵੱਡੀ ਵਾਰਦਾਤ ਨੂੰ ਵੀ ਟਾਲਿਆ ਜਾ ਸਕਿਆ ਕੋਈ ਮਾਈਕਲ ਵਗੈਰਾ ਵੀ ਨਾ ਹਾਂਜੀ ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਆਜੀ ਜਿਹੜਾ ਸ਼ਾਨੂੰ ਸ਼ਾਕਾ ਕੀ ਚੋਰੀ ਦਾ ਆ ਤੇ ਦੋ ਵੈਪਨ 30 ਸਟਾਰ ਪਿਸਟਲ 9mm ਦੇ ਉਹ ਵੀ ਬਰਾਮਦ ਹੋਏ ਇੰਜਰੀਜ਼ ਅਸੀਂ ਹਸਪੀਟਲ ਜਾ ਕੇ ਚੈੱਕ ਕਰ ਦਿੰਦੇ ਜੀ ਮੈਸੇਜ ਕੀ ਜਾਂਦਾ ਸਰ ਜੀ ਮੈਸੇਜ ਇਹੀ ਆ ਜੀ ਜ਼ੀਰੋ ਟੋਲਰੈਂਸ ਹੈਗੀ ਆ ਗੈਂਗਸਟਰਸ ਤੇ ਮਾੜੇ ਅਨਸਰਾਂ ਨੂੰ ਕਿ ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਜੇ ਤੁਸੀਂ ਸੋਚਦੇ ਹੋ ਕਿ ਕ੍ਰਾਈਮ ਕਰਕੇ ਐਸਕੇਪ ਕਰ ਜਾਓਗੇ ਤੇ ਉਹ ਪੋਸੀਬਲ ਨਹੀਂ ਹੈਗਾ ਜੀ ਥੈਂਕ ਯੂ